ਦੇ ਵਿੱਚ ਇੱਕ ਵਾਰ ਫਿਰ ਤੋਂ ਵੱਡੀ ਵਾਰਦਾਤ ਹੋਈ ਹੈ। ਜ਼ਮੀਨੀ ਵਿਵਾਦ ਦੇ ਪਿੱਛੇ ਇੱਕ ਮਹਿਲਾ ਦਾ ਗਲਾ ਵੱਢ ਦਿੱਤਾ ਗਿਆ ਹੈ ਤਾਂ ਉਸ ਦਾ ਕਤਲ ਕੀਤਾ ਗਿਆ ਹੈ। ਉੱਥੇ ਹੀ ਦੋ ਮਹਿਲਾਵਾਂ ਗੰਭੀਰ ਰੂਪ ਦੇ ਵਿੱਚ ਜ਼ਖਮੀ ਵੀ ਦੱਸੀਆਂ ਜਾ ਰਹੀਆਂ ਨੇ। ਤਾਂ ਜ਼ਮੀਨੀ ਵਿਵਾਦ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਜਿਸ ਪਿੱਛੇ ਦੱਸੇ ਕਿ ਇੱਕ ਮਹਿਲਾ ਦਾ ਸ਼ਰੇਆਮ ਗਲਾ ਵੱਢ ਦਿੱਤਾ ਗਿਆ ਹੈ ਤਾਂ ਉਸ ਦਾ ਕਤਲ ਕਰ ਦਿੱਤਾ ਗਿਆ ਹੈ। ਤਾਂ ਇਸ ਮਗਰੋਂ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਹੈ। ਦਰਅਸਲ ਪੂਰਾ ਮਾਮਲਾ ਕੀ ਹੈ, ਉਹ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਦੱਸਿਆ ਜਾ ਰਿਹਾ ਕਿ ਫਿਰੋਜ਼ਪੁਰ ਦਾ ਪਿੰਡ ਫੱਤੂਵਾਲਾ ਹੈ, ਜਿੱਥੇ ਕਿ ਇਹ ਪੂਰੀ ਘਟਨਾ ਵਾਪਰੀ ਹੈ। ਇੱਥੇ ਦੱਸੇ ਕਿ ਕਤਲ ਤੋਂ ਬਾਅਦ ਮੌਕੇ ਤੇ ਪੁਲਿਸ ਵੀ ਪਹੁੰਚੀ ਹੈ ਤੇ ਉਹਨਾਂ ਦੇ ਵੱਲੋਂ ਸਥਿਤੀ ਦਾ ਜਾਇਜ਼ਾ ਲਿਆ ਗਿਆ ਤੇ ਲਾਸ਼ ਨੂੰ ਪੋਸਟਮਾਰਟਮ ਦੇ ਲਈ ਹੁਣ ਭੇਜ ਦਿੱਤਾ ਗਿਆ। ਤਾਂ ਉੱਥੇ ਹੀ ਕਰੀਬ 4.5 ਕਿੱਲੇ ਜ਼ਮੀਨ ਦਾ ਇਹ ਵਿਵਾਦ ਦੱਸਿਆ ਜਾ ਰਿਹਾ ਹੈ, ਜਿਸ ਪਿੱਛੇ ਇਹ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਫਿਰੋਜ਼ਪੁਰ ਦੇ ਵਿੱਚ ਮਹਿਲਾ ਦੇ ਕਤਲ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਜ਼ਮੀਂਦਾਰਾਂ ਪਰਿਵਾਰਾਂ ਦੇ ਵੱਲੋਂ ਦਲਿਤ ਪਰਿਵਾਰ ਦੀ ਜ਼ਮੀਨ ਉੱਤੇ ਕਬਜ਼ੇ ਨੂੰ ਲੈ ਕੇ ਵਿਵਾਦ ਚੱਲ ਰਿਹਾ ਸੀ ਤੇ ਅੱਜ ਜਿਸ ਤਰ੍ਹਾਂ ਹੀ ਪਾਣੀ ਲਗਾਉਣ ਦੇ ਲਈ ਦਲਿਤ ਮਹਿਲਾਵਾਂ ਖੇਤਾਂ ਦੇ ਵਿੱਚ ਗਈਆਂ ਤਾਂ ਅੱਗੋਂ ਜ਼ਮੀਂਦਾਰਾਂ ਦੇ ਵੱਲੋਂ ਆਪਣੇ ਹੋਰ ਸਾਥੀਆਂ ਨੂੰ ਲਿਆ ਕੇ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ ਗਿਆ ਤੇ ਜਿਸ ਵਿੱਚ ਕੱਸੀ ਮਾਰ ਕੇ ਦੱਸੀਏ ਕਿ ਇੱਕ ਮਹਿਲਾ ਦੀ ਗਰਦਨ ਹੀ ਵੱਢ ਦਿੱਤੀ ਗਈ ਹੈ, ਜਿਸ ਦੀ ਮੌਕੇ ਤੇ ਹੀ ਮੌਤ ਹੋ ਗਈ। ਤੇ ਮ੍ਰਿਤਕ ਮਹਿਲਾ ਦਾ ਨਾਮ ਕਸ਼ਮੀਰੋ ਬਾਈ ਦੱਸਿਆ ਜਾ ਰਿਹਾ ਹੈ, ਜੋ ਕਿ ਦੱਸੀਏ ਕਿ ਹੋਰ ਮਹਿਲਾਵਾਂ ਦੇ ਨਾਲ ਉੱਥੇ ਆਈ ਸੀਗੀ ਤੇ ਬਾਕੀਆਂ ਨੂੰ ਇੱਥੇ ਦੋ ਮਹਿਲਾਵਾਂ ਨੂੰ ਗੰਭੀਰ ਸੱਟਾਂ ਲੱਗੀਆਂ ਦੱਸੀਆਂ ਜਾ ਰਹੀਆਂ ਨੇ, ਜੋ ਕਿ ਹੁਣ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਨੇ। ਤਾਂ ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਉਹ ਜਿਹੜਾ 4.5 ਕਿੱਲੇ ਜ਼ਮੀਨ ਦਾ ਵਿਵਾਦ ਚੱਲ ਰਿਹਾ ਸੀ ਉਹਨਾਂ ਦਾ ਤੇ ਇਸ ਜ਼ਮੀਨ ਉੱਤੇ ਦਲਿਤ ਪਰਿਵਾਰ ਕਾਬਜ ਨੇ ਤੇ ਜ਼ਮੀਂਦਾਰ ਪਰਿਵਾਰ ਜ਼ਬਰਦਸਤੀ ਇਸ ਉੱਤੇ ਕਬਜ਼ਾ ਕਰਨਾ ਚਾਹੁੰਦੇ ਨੇ, ਜਿਸ ਨੂੰ ਲੈ ਕੇ ਪਹਿਲਾਂ ਵੀ ਕਈ ਵਾਰ ਉਹਨਾਂ ਵਿਚਾਲੇ ਵਿਵਾਦ ਹੋ ਚੁੱਕਿਆ ਹੈ ਤੇ ਜ਼ਮੀਂਦਾਰਾਂ ਵੱਲੋਂ ਕੁਝ ਹੋਰ ਬੰਦੇ ਨਾਲ ਲੈ ਕੇ ਅੱਜ ਦਲਿਤ ਪਰਿਵਾਰਾਂ ਤੇ ਹਮਲਾ ਕੀਤਾ ਗਿਆ, ਜਦਕਿ ਉਹਨਾਂ ਦੇ ਆਦਮੀ ਬਾਹਰ ਕੰਮ ਲਈ ਗਏ ਹੋਏ ਸੀਗੇ। ਤਾਂ ਦੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਖੌਫਨਾਕ ਤਸਵੀਰਾਂ ਜੋ ਹੈ ਉਹ ਨਿਕਲ ਕੇ ਸਾਹਮਣੇ ਆਈਆਂ ਨੇ। ਫਿਰੋਜ਼ਪੁਰ ਦਾ ਪਿੰਡ ਫੱਤੂਵਾਲਾ ਦੱਸਿਆ ਜਾ ਰਿਹਾ, ਜਿੱਥੇ ਸਾਰੀ ਘਟਨਾ ਵਾਪਰੀ ਹੈ। ਸੋ ਇਸ ਤੋਂ ਬਾਅਦ ਕੀ ਕੁਝ ਬਿਆਨ ਸਾਹਮਣੇ ਆਏ ਨੇ, ਪੁਲਿਸ ਨੇ ਕੀ ਕੁਝ ਕਿਹਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਇਹ ਘਰੇ ਹੋਇਆ ਜੀ।
ਜਿਹੜੀ ਡੈਥ ਹੋਈ ਹੈ, ਤੁਹਾਡੇ ਕੀ ਲੱਗਦੇ ਸੀਗੇ?
ਮੇਰੀ ਸਿਸਟਰ ਹੈ ਜੀ।
ਕੀ ਨਾਂ ਇਹਨਾਂ ਦਾ?
ਇਹ ਕਸ਼ਮੀਰੋ ਜੀ।
ਕਿਸ ਗੱਲ ਨੂੰ ਲੈ ਕੇ ਲੜਾਈ ਹੋਈ ਜੀ?
ਕਿਸ ਗੱਲ ਨੂੰ ਜੀ, ਜ਼ਮੀਨ ਦਾ ਸਾਡੀ ਦਾ ਰੋਲਾ ਸੀ। ਅਸੀਂ ਪਹਿਲਾਂ ਪੰਚਾਇਤ ਰਾਹੀਂ ਫੈਸਲਾ ਕਰਦੇ ਰਹੇ, ਸਾਡਾ ਫੈਸਲਾ ਨਹੀਂ ਹੋਇਆ। ਫਿਰ ਅਸੀਂ ਅਦਾਲਤ ਚੁੱਕ ਤੇ ਕੇਸ ਲਾਤਾ, ਉਹਨਾਂ ਵੀ ਲਾਤਾ, ਅਸੀਂ ਵੀ ਲਾਤਾ। ਸਾਨੂੰ ਅੱਜ ਸਟੇ ਮਿਲਿਆ ਤਰੀਕ ਦਾ। ਉਹਨਾਂ ਆਖਿਆ ਵੀ ਤੁਸੀਂ ਮਹੀਨਾ ਨਾ ਉਹ ਵੜਨ ਦੇ, ਨਾ ਤੁਸੀਂ ਵੜੋ। ਇਹ ਜਦੋਂ ਜਿੰਦੇ ਫੈਸਲਾ ਹੱਕ 'ਚ ਹੋ ਜਾਏਗਾ, ਉਹ ਜ਼ਮੀਨ ਵਾਹ ਲਏਗਾ। ਤੇ ਅੱਜ ਘਰੇ ਕੋਈ ਨਹੀਂ ਬੰਦਾ ਹੈਗਾ, ਘਰੇ ਬੀਬੀਆਂ ਇਕੱਲੀਆਂ ਸੀ।
ਕਿੰਨੇ ਬੰਦੇ ਆਏ ਸੀ ਟੋਟਲ?
ਉਹ ਹੈਗੇ ਨੇ 30 35 ਬੰਦੇ ਆਏ ਨੇ ਜੀ, ਕਾਪੇ ਕਿਰਪਾਨਾਂ ਲੈ ਕੇ, ਕਈ ਕੁਹਾੜੀ ਲੈ ਕੇ।
ਕੌਣ ਹੈ, ਕੀ ਨਾਂ ਨੂੰ,
ਉਹਨਾਂ ਦੇ ਜ਼ਿਮੀਂਦਾਰ ਨੇ ਜੀ, ਜ਼ਿਮੀਂਦਾਰਾਂ ਦਾ ਰੋਲਾ।
ਕਿੱਥੋਂ ਦੇ ਰਹਿਣ ਵਾਲੇ ਨੇ ਬੰਦੇ?
ਪਿੰਡ ਫੱਤੂ ਵਾਲੇ ਦੇ ਰਹਿਣ ਵਾਲੇ ਜੀ, ਢਾਣੀ ਨਾਲ ਹੀ, ਘਰ ਦੇ ਨਾਲ ਘਰ ਹੀ ਹੈ ਜੀ।
ਲਾਗੇ ਦੇ ਨੇ।
ਅਸੀਂ ਬਾਹਰ ਗਏ ਚਲੇ, ਉਹ ਆਏ ਨੇ ਘਰੋਂ ਨਿਕਲ ਕੇ ਤੇ ਇਹਨਾਂ ਬੀਬੀਆਂ ਨੇ ਰੋਕਿਆ ਵੀ ਅੱਜ ਦਾ ਦਿਨ ਤੁਸੀਂ ਪੈਲੀ ਨਾ ਵੜੋ। ਉਹਨਾਂ ਆਣ ਕੇ ਧੱਕਾ ਕਰਕੇ ਤੇ ਮਾਰ ਕੇ ਤੇ ਇੱਕ ਦੀ ਤਾਹ ਵੱਢ ਦਿੱਤੀ ਸਾਹ ਰਾਗ ਜੀ, ਇੱਕ ਦਾ ਸਿਰ 'ਚ ਖੁੱਲਾ ਪਿਆ ਸਾਰਾ ਹੀ, ਇੱਕ ਦਾ ਮੋਢਾ ਵੱਢਿਆ ਪਿਆ ਸਾਰਾ ਹੀ ਜੀ।
ਇਹ ਤਿੰਨ ਤਿੰਨ ਲੇਡੀਜ਼ ਹੋਈ ਜੀ? ਇੱਕ ਦੀ ਡੈਥ ਹੋ ਗਈ, ਦੋ ਦੋ ਜ਼ਖਮੀ ਹੋਏ ਨੇ।
ਹਾਂਜੀ, ਤਿੰਨ। ਅਜੇ ਦੋ ਜ਼ਖਮੀ ਹੋਈਆਂ ਪਈਆਂ, ਉਹ ਇੱਥੇ ਹਸਪੀਟਲ ਦਾਖਲ ਕੀਤੀਆਂ ਹੋਈਆਂ ਜੀ।
ਉਹ ਕਿੱਥੇ ਨੇ? ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ?
ਸਾਡਾ ਬਸ ਇਹੋ ਹੀ ਹੈ, ਸਾਡਾ ਵੀ ਕੋਈ ਮਸਲਾ ਹੱਲ ਇਹੋ ਹੀ ਹੋਣਾ ਚਾਹੀਦਾ, ਇਨਸਾਫ ਹੀ ਮੰਗਣੇ ਅਸੀਂ।
ਜਿਹੜੀ ਮਰੀ ਜਿਹਦੀ ਡੈਥ ਹੋਈ ਕਸ਼ਮੀਰੋਂ, ਤੇ ਸਾਡਾ ਪੈਲੀ ਦਾ ਰੌਲਾ ਸੀ।
ਕੀ ਨਾਮ ਹੁੰਦਾ?
ਅਸੀਂ ਸਾਰੇ ਬੰਦੇ ਕੰਮਾਂ ਤੇ ਗਏ ਆ ਤੇ ਮਗਰੋਂ ਬੰਦੇ ਆਏ ਨੇ ਜ਼ਿਮੀਂਦਾਰ ਜਿਹੜੇ ਜਿਨ੍ਹਾਂ ਨਾਲ ਰੌਲਾ, ਸਾਨੂੰ ਸਟੇ ਮਿਲਿਆ ਕੱਲ। ਅਸੀਂ ਜਿੱਦਣ ਉਹਨਾਂ ਨੂੰ ਮਿਲਿਆ ਸੀ ਦੂਜਾ ਆਰਡਰ ਤੇ ਉਹਨਾਂ ਨੇ ਪੈਲੀ ਵਾਹੀ ਬੁਹਾਤੀ ਸੀ ਤੇ ਸਾਨੂੰ ਮਿਲਿਆ ਸਟੇ। ਅਸੀਂ ਉਹਨਾਂ ਨੇ ਵੀ ਤੁਸੀਂ ਵੜ ਨਹੀਂ ਸਕਦੇ ਪੈਲੀ 'ਚ। ਉਹਨਾਂ ਨੇ ਵੇਖਿਆ ਵੀ ਬੰਦੇ ਅੱਜ ਹੈ ਨਹੀਂ ਦੇ ਘਰੇ ਕੋਈ, ਕੰਮ ਤੇ ਸਾਰੇ ਗਏ ਨੇ। ਉਹ ਆਏ ਨੇ ਬੰਦੇ ਤੇ ਉਹਨਾਂ ਨੇ ਬੁੜੀਆਂ ਸਾਡੀਆਂ ਵੱਢ ਦਿੱਤੀਆਂ।
ਕਿਹੜੀ ਜਗ੍ਹਾ ਦਾ ਵਾ ਹੈਗਾ?
ਇਹ ਪਿੰਡ ਫੱਤੂ ਵਾਲਾ ਜੀ।
ਇਹ ਤੁਹਾਡੇ ਕੀ ਲੱਗਦੇ?
ਇਹ ਮੇਰੀ ਵਾਈਫ ਹੈ ਜੀ।
ਤੇ ਕੀ ਗੱਲ ਕੀ ਹੋਈ ਸਾਰੀ?
ਪੈਲੀ ਦੀ ਗੱਲ ਏ ਸਾਰੀ।
ਕਿੰਨੀ ਪੈਲੀ ਹੈ ਜੀ?
ਸਾਡੇ ਕੋਲ 4.5 ਕਿੱਲੇ ਪੈਲੀ ਏ ਤੇ ਪਹਿਲਾਂ ਸਾਡੇ ਦੂਜਾ ਰੌਲਾ ਸੀ, ਫਿਰ ਜਿਹੜੀ ਸਾਡੇ ਕੋਲ ਹੈਗੀ 1.5 ਕਿੱਲਾ, 1.75 ਕਿੱਲੇ, ਉਹਨਾਂ ਦਾ ਰੌਲਾ ਸਾਡਾ।
ਇਹ ਕਿੰਨਾ ਵੱਲੋਂ ਤੁਹਾਨੂੰ ਪੈਲੀ ਦਿੱਤੀ ਗਈ ਆ?
ਸਾਨੂੰ ਭੂਮੀ ਦਾਨ ਵੱਲੋਂ ਦਿੱਤੀ ਗਈ, ਭੂਮੀ ਦਾਨ ਵੱਲੋਂ।
ਦਾਨ ਹੋਈ। ਕਿੰਨੇ ਟਾਈਮ ਪਹਿਲਾਂ ਹੋਈ ਸੀ?
ਇਹ ਪਹਿਲਾਂ ਸਾਡੇ ਪਿਓ ਦਾਦਿਆਂ ਦੇ ਵੇਲੇ ਦੀ ਹੈ ਜੀ।
ਫਿਰ ਵੀ ਕਿੰਨਾ ਟਾਈਮ, 50 ਸਾਲ, 60 ਸਾਲ?
50 60 ਸਾਲ ਹੋ ਗਏ।
ਮੈਂ ਜ਼ਿਆਦਾ ਚਿਰ ਹੀ ਹੋ ਗਿਆ ਹੋਣਾ ਜੀ।
ਕੋਰਟ ਕੇਸ ਚੱਲ ਰਿਹਾ ਸੀ?
ਹਾਂਜੀ, ਕੋਰਟ ਕੇਸ ਸਾਡਾ ਚੱਲਦਾ ਪਿਆ ਜੀ।
ਤੁਹਾਨੂੰ ਕੋਰਟ ਵੇਲੇ ਆਰਡਰ?
ਹਾਂਜੀ, ਕੋਰਟ ਨੇ ਸਾਨੂੰ ਸਟੇ ਦਿੱਤਾ।
ਤੇ ਫੱਤੂ ਵਾਲਾ ਪਿੰਡ ਹੈ ਜੀ, ਉੱਥੇ ਜ਼ਮੀਨ ਦਾ ਕੋਈ ਵਿਵਾਦ ਚੱਲ ਰਿਹਾ ਸੀਗਾ, ਆਪਸ ਵਿੱਚ ਝਗੜਾ ਸੀਗਾ। ਉਹਦੇ ਵਿੱਚ ਕੁਝ ਜਣੇ ਇਕੱਠੇ ਹੋ ਕੇ ਉਹਨੂੰ ਜ਼ਮੀਨ ਤੇ ਆਪਦੀ ਜਿਹੜਾ ਕਬਜ਼ਾ ਕਰਨ ਚੱਲੇ, ਜਿਹੜੇ ਜਿਹੜੇ ਡਿਸਪਿਊਟਡ ਜਗ੍ਹਾ ਸੀ ਉੱਥੇ ਚੱਲੇ ਸੀ। ਦੂਸਰੇ ਪਾਸੇ ਕੁਝ ਔਰਤਾਂ ਸੀ, ਉਹਨਾਂ ਨੇ ਰੋਕਿਆ, ਆਪਸੀ ਤਕਰਾਰ ਹੋਇਆ, ਇਹਨਾਂ ਨੇ ਉਹਨਾਂ ਦੇ ਸੱਟਾਂ ਮਾਰੀਆਂ, ਜਿਸ ਦੇ ਵਿੱਚ ਇੱਕ ਕਸ਼ਮੀਰੋ ਵਾਈਫ ਆਫ ਕਾਲਾ ਸਿੰਘ ਤੇ ਉਹਦੀ ਡੈਥ ਹੋ ਗਈ ਤੇ ਇੱਕ ਨਿੱਕੋ ਵਾਈਫ ਆਫ ਮੱਘਰ ਸਿੰਘ, ਉਹ ਇੰਜਰਡ ਹੈ ਤੇ ਉਹ ਹਸਪੀਟਲ ਦਾਖਲ ਹੈ, ਤੇ ਇੱਕ ਹੋਰ ਸੁਖਵਿੰਦਰ ਕੌਰ ਸੁਖੀ ਡਾਟਰ ਆਫ ਰਾਜਕੁਮਾਰ, ਉਹ ਵੀ ਦਾਖਲ ਹੈ ਜੀ। ਤੇ ਇਹਨਾਂ ਦਾ ਜਿਹੜਾ ਵਿਵਾਦ ਚੱਲ ਰਿਹਾ ਸੀ, ਉਸ ਸੰਬੰਧੀ ਇਹਨਾਂ ਨੇ ਆ ਜਿਹੜਾ ਲੜਾਈ ਝਗੜਾ ਹੋਇਆ।
ਸਰ, ਟੋਟਲ ਕਿੰਨੀ ਜ਼ਮੀਨ ਨੂੰ ਲੈ ਕੇ ਵਿਵਾਦ ਚੱਲ ਰਿਹਾ ਜੀ?
ਇਹ 4.5 ਕਿੱਲੇ ਦੀ ਜਿਹੜੀ ਉਸ